ਗੱਲ ਸੁਣ ਲਓ ਜੀ, ਆਮ ਆਦਮੀ ਪਾਰਟੀ ਵਾਲੇ ਕੀ ਕਹਿੰਦੇ ਪਏ ਆ? ਸਾਨੂੰ ਕਹਿੰਦੇ ਜੀ ਟੋਕਨ ਦੇ ਨਾਲ ਤੁਹਾਨੂੰ ਅੰਦਰ ਆਉਣ ਦੇਣਾ, ਤੇ ਬਾਅਦ ਚ ਜਿਹੜੇ ਪਹਿਲਾਂ ਜਿਨ੍ਹਾਂ ਨੇ ਟੋਕਨ ਲੈ ਲਿਆ ਉਹਨਾਂ ਨੂੰ ਪਹਿਲਾਂ ਜਾਣ ਦੇਵਾਂਗੇ, ਤੇ ਜਿਹੜੇ ਪਹਿਲੇ ਟੋਕਨ ਵਾਲੇ ਉਹ ਆਮ ਆਦਮੀ ਪਾਰਟੀ ਦੇ ਆਪਣੇ ਬੰਦੇ ਆ। ਆ ਬੀਬੀਆਂ ਦੀਆਂ ਆ ਖਾਲੀ ਫਾਈਲਾਂ ਜੀ, ਆ ਖਾਲੀ ਫਾਈਲਾਂ ਨੇ ਜੀ, ਜਿਨ੍ਹਾਂ ਨੇ ਇੱਥੇ 150 ਬੰਦਾ ਬਿਠਾਇਆ, 150 ਬੰਦਾ ਇੱਥੇ ਬਿਠਾਇਆ ਤੇ 44 ਤੋਂ ਬਾਅਦ ਅੰਦਰ ਟੋਕਨ ਕਿਸੇ ਨੂੰ ਬੁਲਾ ਹੀ ਨਹੀਂ ਰਹੇ।
150 ਬੰਦਾ ਪਹਿਲੋਂ ਬਿਠਾਇਆ ਬੀਬੀਆਂ।
ਆਫਟਰ 44 ਟੋਕਨ ਕਿਸੇ ਨੂੰ ਅੰਦਰ ਜਾਣ ਹੀ ਨਹੀਂ ਦੇ ਰਹੇ। ਤੇ ਜਿਹੜੇ ਇੱਥੇ 100 ਬੰਦਾ ਬਿਠਾਇਆ ਵਾ ਪਹਿਲੇ ਟੋਕਨ ਵਾਲਾ, ਉਹ ਆਮ ਆਦਮੀ ਪਾਰਟੀ ਨੇ ਆਪਣੇ ਡੰਮੀ ਲੋਕ ਬਿਠਾਏ ਨੇ। ਤੇ ਆਹ ਦੇਖੋ ਜੀ, ਆਹ ਫਾਈਲਾਂ ਨੇ ਆਹ ਜੀ, ਪਹਿਲੇ 100 ਬੰਦੇ, 100 ਜਿਹੜੀਆਂ ਔਰਤਾਂ, 100 ਜਿਹੜੇ ਕੈਂਡੀਡੇਟ, ਇਹ ਸਾਰੇ ਫੇਕ ਆ ਜੀ, ਸਭ ਝੂਠ ਆ ਜੀ, ਸਭ ਝੂਠ ਆ। ਆਹ ਝੂਠ ਜੇ, ਆਹ ਜੇ ਆਮ ਆਦਮੀ ਪਾਰਟੀ ਦਾ ਚਿਹਰਾ। ਭੱਜ ਗਏ ਜੇ ਸਾਰੇ, ਉਹ ਭੱਜ ਗਏ, ਉਹ ਸਾਰੇ ਭੱਜ ਗਏ ਜੀ।
ਸਭ ਬੀਬੀਆਂ ਚਲੇ ਗਈਆਂ।
ਭੱਜ ਗਏ ਜੀ। ਨਹੀਂ ਜੀ, ਨਹੀਂ, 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 ਨਹੀਂ। ਨਹੀਂ ਜੀ, ਨਹੀਂ। This is totally wrong. Who is this election? ਇੱਥੇ ਕੀ ਹੈ ਜੀ? ਕੰਪਲੇਂਟ ਸੈਂਟਰ ਨੂੰ ਖੋਲੋ ਜੀ, ਆਹ ਖੋਲੋ ਜੀ। ਨਹੀਂ, ਨਹੀਂ, ਆਓ ਜੀ, ਅੰਦਰ ਆਓ ਜੀ, ਕਰਿਓ।
ਆ ਇੱਧਰ ਆ ਗਏ। ਆ ਬਾਹਰ ਆ ਗਈਆਂ ਜੀ, ਬਾਹਰ ਆ ਗਈਆਂ।
ਸਾਰਿਆਂ ਨੂੰ, ਨਹੀਂ ਜੀ, ਉਹਨਾਂ ਨੂੰ ਇੱਧਰ ਬੁਲਾਓ ਜੀ ਸਾਰਿਆਂ ਨੂੰ।
ਇਹ ਡੈਮੋਕ੍ਰੇਸੀ ਹੈ ਇਹ।
ਹਾਂ, this is what is happening in democracy. ਆ ਲਿਆਓ ਜੀ ਇੱਧਰ ਲਿਆਓ। ਉਹ ਇੱਕ ਮਿੰਟ, ਪਹਿਲਾਂ ਉਹ ਮੁੰਡਾ ਵੇਖੋ ਕਿੰਨਾ ਜ਼ਿਆਦਾ ਉਹਨਾਂ ਨੇ ਇਕੱਠਾ ਕੀਤਾ ਵਾ, ਕਿੰਨਾ ਜ਼ਿਆਦਾ ਇਕੱਠਾ।
ਭੱਜ ਗਏ ਸਾਰੇ, ਗੰਦ ਪਾਇਆ।
ਭਾਜੀ ਵੇਖ ਰਹੇ, ਸਾਨੂੰ ਤਾਂ ਕੁਝ ਵਿਖਦਾ ਹੀ ਨਹੀਂ ਹੈ, ਕੁਝ ਵਿਖਦਾ ਹੀ ਨਹੀਂ ਹੈ ਕੀ ਹੋ ਰਿਹਾ ਹੈ। ਤਰਨਤਾਰਨ ਔਰ ਖਡੂਰ ਸਾਹਿਬ ਹਲਕੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੀ ਨੋਮੀਨੇਸ਼ਨ ਸੀ, ਇੱਥੇ ਟੋਕਨ ਰਾਹੀਂ, ਇਹ ਟੋਕਨ ਰਾਹੀਂ ਅੰਦਰ ਲੋਕਾਂ ਨੂੰ ਬੁਲਾਉਂਦੇ ਨੇ। ਔਰ ਉਹਦੇ ਵਿੱਚ ਕੀ ਹੋਇਆ, ਪਹਿਲੇ ਜਿਹੜੇ ਟੋਕਨ 100, 150 ਟੋਕਨ ਹੈ, 100 ਜਿਹੜਾ ਟੋਕਨ ਹੈ ਉਹ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੇ ਡੰਮੀ ਕੈਂਡੀਡੇਟਸ ਜਿਹੜੇ ਆ ਉਹ ਇਹਨਾਂ ਨੇ ਇੱਥੇ ਬਿਠਾਏ ਨੇ। ਔਰ 44 ਨੰਬਰ ਤੋਂ ਬਾਅਦ, 12 ਵਜੇ ਤੋਂ ਬਾਅਦ, 44 ਨੰਬਰ ਤੋਂ ਬਾਅਦ ਅਗਲਾ ਟੋਕਨ ਹੀ ਨਹੀਂ ਬੁਲਾ ਰਹੇ। ਅਸੀਂ ਜਦੋਂ ਇਨਕੁਆਇਰ ਕੀਤਾ ਕਿ ਸਾਨੂੰ ਕੋਈ ਨਿਆਂ ਤੇ ਦਿਓ, ਆਰਓ ਸਾਨੂੰ ਜਵਾਬ ਨਾ ਦੇ, ਆ ਕੰਪਲੇਂਟ ਸੈਂਟਰ ਵਾਲੇ ਉਹ ਭੱਜ ਗਏ ਸਾਨੂੰ ਵੇਖ ਕੇ। ਤੇ ਜਿਹੜੇ ਉੱਥੇ ਇਹਨਾਂ ਦੇ ਕੈਂਡੀਡੇਟਸ ਬੈਠੇ ਸੀ ਆਮ ਆਦਮੀ ਪਾਰਟੀ ਦੇ, ਜਦੋਂ ਉਹਨਾਂ ਦੀ ਫਾਈਲਾਂ ਚੈੱਕ ਕੀਤੀਆਂ, ਚਲੋ ਖਾਲੀ ਫਾਈਲਾਂ।
ਖਾਲੀ ਫਾਈਲਾਂ।
Is this a democracy?
ਬਹੁਤ ਮਾੜੀ ਹੈ।
ਕਾਰਨ ਕੀ ਹੈ? ਸਰਕਾਰ ਨਹੀਂ ਚਾਹੁੰਦੀ ਕਿ ਆਪੋਜੀਸ਼ਨ ਵਾਲਾ ਕੋਈ ਵੀ ਵਿਅਕਤੀ, ਆਪੋਜੀਸ਼ਨ ਪਾਰਟੀ ਜਿਹੜੇ ਨੇ, ਉਹ ਆਪਣੇ ਕੈਂਡੀਡੇਟ ਦਾ ਨੋਮੀਨੇਸ਼ਨ ਭਰਨ।
ਇਹ ਸਰਕਾਰ
ਇਸ ਤੋਂ ਵੱਡਾ ਜਿਹੜਾ ਵਾ ਕੰਟੈਂਪਟ ਆਫ ਡੈਮੋਕ੍ਰੇਸੀ, ਇਸ ਤੋਂ ਵੱਡਾ ਘਾਣ ਡੈਮੋਕ੍ਰੇਸੀ ਦਾ ਕੁਝ ਨਹੀਂ ਹੋ ਸਕਦਾ। ਆ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਲੋਕ ਇੱਥੇ ਬੈਠੇ ਸੀਗੇ ਤੇ ਹੁਣ ਭੱਜ ਗਏ ਨੇ।
ਇਹ ਸਰ ਫਾਈਲਾਂ ਤੁਸੀਂ
ਦਿਖਾਵਾਂਗੇ ਅਸੀਂ ਤੇ ਕੋਰਟ।
ਖਾਲੀ ਫਾਈਲ ਨੂੰ ਨੰਬਰ ਦਿੱਤਾ।
This is the biggest evidence we have ਤੇ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਸਮੇਤ ਆਰਓ ਸਾਹਿਬ ਤੋਂ ਲੈ ਕੇ ਇਹਨਾਂ ਦੇ ਕੰਪਲੇਂਟ ਵਾਲੇ ਸਾਰਿਆਂ ਦੇ, ਜਿਨ੍ਹਾਂ ਦੀ ਵੀਡੀਓ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਐਂਡ ਟਿਲ then ਆਪਾਂ ਜਿੰਨੇ ਵੀ ਸਾਡੇ ਕੈਂਡੀਡੇਟਸ ਆ, ਉਹਨਾਂ ਦੀ ਨੋਮੀਨੇਸ਼ਨ ਆਪਾਂ ਫਾਈਲ ਕਰਾਉਣੀ ਕਰਾਉਣੀ ਹੈ। ਭਾਵੇਂ ਇਹ ਕਹਿ ਦੇਣ 3 ਵਜੇ ਦਾ ਬਹਾਨਾ ਮਾਰ ਦੇਣ, ਕੁਛ ਵੀ ਕਰ ਦੇਣ। ਕੋਸ਼ਿਸ਼ ਇਹਨਾਂ ਦੀ ਇਹ ਸੀ ਕਿ ਇੱਥੇ ਜੀ ਟੋਕਨਸ ਜ਼ਿਆਦਾ ਹੋਣਗੇ, ਕਹਿ ਦਾਂਗੇ ਕਿ 3 ਵਜੇ ਤੱਕ ਉਸ ਤੋਂ ਬਾਅਦ ਕੋਈ ਆਇਆ ਨਹੀਂ ਤੇ ਤੁਹਾਡਾ ਜੀ ਰਿਜੈਕਸ਼ਨ ਕਰ ਦਾਂਗੇ ਨੋਮੀਨੇਸ਼ਨ ਦਾ। ਆਹ ਕੰਮ ਨਹੀਂ ਜੀ ਹੁੰਦਾ।
ਨਹੀਂ
ਮੈਨੂੰ ਪਹਿਲਾਂ ਇਸ ਗੱਲ ਦਾ ਦੱਸੋ ਜੀ।
ਫਿਰ ਗਲਤ ਨਾ ਕਰੋ।
ਭਾਜੀ, this is wrong, this is wrong. ਦੇਖੋ।
ਆਹ ਖਾਲੀ ਫਾਈਲਾਂ ਲਈ ਜਾਂਦੇ ਸਾਰੇ ਮੁਲਾਜ਼ਮ।
ਤੁਸੀਂ ਮੈਨੂੰ ਦੱਸੋ, ਆ ਕੀ ਆ? What is this? ਆ ਕੰਪਲੇਂਟ ਸੈਂਟਰ ਹੈ ਜੀ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਦਾ, ਠੀਕ ਹੈ। ਅੰਦਰਲੇ ਜਿੰਨੇ ਵੀ ਕੰਪਲੇਂਟ ਸੈਂਟਰ ਵਾਲੇ ਸਾਰੇ ਭੱਜਣ ਨੂੰ ਕਰਦੇ ਸੀ। ਕਿਉਂ ਭੱਜ ਰਹੇ ਸੀ? ਕਿਉਂ ਜੋ ਆ ਦੇਖੋ, ਆ ਇਹਨਾਂ ਦੇ ਕੈਂਡੀਡੇਟਸ ਦੀਆਂ ਫਾਈਲ ਜਿਹੜੀਆਂ ਡੰਮੀ ਇਹਨਾਂ ਨੇ ਬਿਠਾਏ ਆ, ਜਿਨ੍ਹਾਂ ਨੂੰ ਟੋਕਨ ਦਿੱਤੇ ਆ, ਤੇ ਬਾਕੀ ਜਿਹੜੇ ਅਕਾਲੀ ਦਲ, ਕਾਂਗਰਸੀ, ਬੀਜੇਪੀ ਵਾਲਿਆਂ ਨੂੰ ਅਗਲੇ ਜਿਹੜੇ ਲਾਸਟ ਟੋਕਨ ਦਿੱਤੇ ਆ। ਆ ਪਹਿਲੇ ਟੋਕਨ ਵਾਲੇ ਆਮ ਆਦਮੀ ਪਾਰਟੀ ਵਾਲਿਆਂ ਦੀ ਫਾਈਲ ਤੁਸੀਂ ਦੇਖ ਲਓ, ਠੀਕ ਹੈ ਜੀ। ਹਾਂ, ਤੁਸੀਂ ਕੌਣ ਜੀ? ਆਪਣਾ ਇੱਥੇ ਕੰਪੀਟੈਂਟ ਅਥਾਰਟੀ ਕੌਣ ਹੈ ਜੀ? What is ਕੋਈ ਨਹੀਂ, ਨਹੀਂ ਭਾਜੀ, ਕੋਈ ਗੱਲ ਨਹੀਂ, ਦੀ ਗੱਲ ਨਹੀਂ। ਜੀ, ਸਤਿ ਸ਼੍ਰੀ ਅਕਾਲ ਜੀ। ਸਰਕਾਰ ਦੀ ਧੱਕੇਸ਼ਾਹੀ ਦੇ ਵਿੱਚ ਕੋਈ ਵੀ ਇਲੈਕਸ਼ਨ ਹੋ ਜੇ, ਕੋਈ ਵੀ ਹਲਕਾ ਹੋ ਜੇ, ਮੌਜੂਦਾ ਸਰਕਾਰ ਵੱਲੋਂ ਪੂਰੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਔਰ ਧੱਕੇਸ਼ਾਹੀ 'ਚ ਕੋਈ ਕਮੀ ਨਹੀਂ ਛੱਡੀ ਜਾ ਰਹੀ। ਔਰ ਅੱਜ ਉਸ ਦੀ ਇੱਕ ਹੋਰ ਤਾਜ਼ਾ ਮਿਸਾਲ ਹੈ ਹਲਕਾ ਤਰਨਤਾਰਨ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕੈਂਡੀਡੇਟਸ ਨੇ, ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ ਦੀ ਟੀਮ ਦੇ ਜਿੰਨੇ ਵੀ ਕੈਂਡੀਡੇਟਸ ਆ ਉਹ, ਔਰ ਨਾਲ ਦੀ ਨਾਲ ਚਾਹੇ ਕਾਂਗਰਸ ਚਾਹੇ ਬੀਜੇਪੀ, ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਦੇ ਕੈਂਡੀਡੇਟਸ ਨੂੰ ਕੋਈ ਨੋਮੀਨੇਸ਼ਨ ਜਿਹੜੀ ਹੈ ਉਹ ਅਸੈਪਟ ਨਾ ਹੋਵੇ। ਮੌਜੂਦਾ ਸਰਕਾਰ ਨੇ ਵੇਖੋ ਕੀ ਚਾਲ ਚੱਲੀ। ਇੱਧਰ ਲਿਓ। ਆ ਜਿਹੜੇ ਆ ਨਗਰ ਪੰਚਾਇਤ ਦਾ ਜਿਹੜਾ ਦਫ਼ਤਰ ਹੈ, ਉੱਥੇ ਟੋਕਨਸ ਰਾਹੀਂ ਕਿਹਾ ਗਿਆ ਜੀ ਕਿ 1 ਤੋਂ ਲੈ ਕੇ 175 ਦੇ ਆਸ-ਪਾਸ ਜਿਹੜੇ ਆ ਟੋਕਨਸ ਡਿਸਟ੍ਰੀਬਿਊਟ ਕੀਤੇ ਗਏ ਪਰ ਕੈਂਡੀਡੇਟ। 44 ਨੰਬਰ ਤੋਂ ਬਾਅਦ ਵਾਰੀ ਨਹੀਂ ਸੀ ਆਉਂਦੀ ਪਈ 12 ਵਜੇ ਤੋਂ ਬਾਅਦ। ਫੇਰ ਕਰਦੇ ਕਰਦੇ ਹੁਣ 3 ਵੱਜ ਗਏ ਔਰ 3 ਵਜੇ ਤੋਂ ਬਾਅਦ ਜਾ ਕੇ ਵੀ ਅਸੀਂ ਦੇਖਿਆ ਨਾ ਆਰਓ ਵੱਲੋਂ ਕੋਈ ਜਵਾਬ ਆ ਰਿਹਾ, ਨਾ ਕਿਸੇ ਕੰਸਰਨਡ ਅਥਾਰਟੀ ਵੱਲੋਂ ਜਵਾਬ ਆ ਰਿਹਾ। 3 ਵੱਜ ਗਏ ਆ, ਕਿਤੇ ਇਹਨਾਂ ਦੀ ਮਨਸ਼ਾ ਤੇ ਨਹੀਂ ਗਲਤ? ਅੰਦਰ ਜਾ ਕੇ ਦੇਖਿਆ, ਜਿੱਥੇ ਆਰਓ ਨੇ ਬੈਠਣਾ ਸੀ ਉੱਥੇ 100 ਦੀ ਤਾਦਾਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਗੁੰਡਾ ਸੀਗਾ। ਬਾਹਰ ਜਾ ਕੇ ਦੇਖਿਆ, ਜਿਹੜੇ ਲਾਈਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਖਲੋਤੇ ਸੀਗੇ ਲੋਕ, ਉਹ ਡੰਮੀ ਸੀਗੇ। ਆ ਤਾਜ਼ਾ ਮਿਸਾਲ ਉਸ ਦੀ ਮੈਂ ਦੱਸਦਾ ਵਾਂ, ਜਿੱਦਾਂ ਆ so and so wife Rajbir Kaur, wife of Balvir Singh, ਆ ਇੱਕ ਆਮ ਆਦਮੀ ਪਾਰਟੀ ਦੇ ਇੱਕ ਡੰਮੀ ਕੈਂਡੀਡੇਟ ਜਿਹੜਾ ਵਾ, ਉਹ ਬਿਠਾਇਆ ਗਿਆ, ਉਸ ਨੂੰ ਇੱਕ ਟੋਕਨ ਦਿੱਤਾ ਗਿਆ। ਅਕਾਲੀ ਦਲ ਵਾਲਿਆਂ ਦੇ ਜਿਹੜੇ ਟੋਕਨ ਆ, ਉਹ 104 ਤੋਂ ਸਟਾਰਟ ਕੀਤੇ ਗਏ। ਔਰ ਉਸ ਤੋਂ ਬਾਅਦ ਤੁਸੀਂ ਦੇਖੋ, ਆਹ ਦੇਖ ਸਕਦੇ ਜੀ, ਬਿਲਕੁਲ ਖਾਲੀ, ਬਿਲਕੁਲ ਖਾਲੀ ਜਿਹੜੀਆਂ ਫਾਈਲਾਂ ਨੇ, ਕੋਈ ਵੀ ਵਿੱਚੇ ਨਾਮ ਨਹੀਂ, ਕੋਈ ਕੁਛ ਨਹੀਂ। ਉੱਥੇ ਬਿਠਾਇਆ ਗਿਆ ਤਾਂ ਜੋ ਲੋਕੀ ਇੰਤਜ਼ਾਰ ਦੇ ਵਿੱਚ ਰਹਿਣ, ਅਗਲੇ ਟੋਕਨਾਂ ਦੀ ਵਾਰੀ ਨਾ ਆਵੇ, 3 ਵੱਜ ਜਾਣ ਤੇ ਅਲਟੀਮੇਟਲੀ ਜਿਹੜਾ ਵਾ ਇਹਨਾਂ ਦਾ ਕੈਂਡੀਡੇਚਰ ਦਾ ਜਿਹੜਾ ਨੋਮੀਨੇਸ਼ਨ ਆ, ਉਹ ਅਸੈਪਟ ਨਾ ਹੋਵੇ। ਪਰਦੇ ਫਾਸ਼ ਹੋ ਗਏ, ਪਰਦੇ ਫਾਸ਼ ਹੋ ਗਏ ਇੱਥੋਂ ਦੇ ਨਵੇਂ ਬਣੇ ਔਰ ਜ਼ਿਆਦਾ ਹਵਾ ਦੇ ਵਿੱਚ ਆਏ ਨਵੇਂ ਹਲਕੇ ਵਿਧਾਇਕ ਦੇ। ਪਰਦਾ ਫਾਸ਼ ਹੋ ਗਿਆ ਸੀਐਮ ਭਗਵੰਤ ਮਾਨ ਦਾ, ਔਰ ਜਿਹੜੇ ਵੱਡੇ ਆ ਜਿਹੜਾ ਸੰਵਿਧਾਨ ਸੰਵਿਧਾਨ ਕਰਦੀ ਸੀ ਆਮ ਆਦਮੀ ਪਾਰਟੀ, ਇਹਨਾਂ ਦਾ ਚਿਹਰਾ ਨੰਗਾ ਹੋ ਗਿਆ। ਫਿਰ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਜਿਹੜੇ ਵੀ ਇੱਥੋਂ ਦੇ ਵਸਨੀਕ ਨੇ, ਮੋਹਤਬਰ ਆ ਅਕਾਲੀ ਦਲ ਵਾਲੇ, ਜਿੰਨੇ ਵੀ ਸਾਡੇ ਆਗੂ ਸਾਹਿਬਾਨ, ਪੰਮਾ ਸਰਪੰਚ ਜੀ ਨੇ, ਆ ਸਾਡੇ ਰਾਮ ਜੀ ਨੇ, ਸਾਡੇ ਸਰਾਵਾਂ ਤੋਂ ਸਾਰੇ, ਇਹਨਾਂ ਨੇ ਰੌਲਾ ਪਾਇਆ। ਰੌਲਾ ਪਾ ਕੇ ਉੱਥੇ ਦੁਬਾਰਾ ਨਵੇਂ ਸਿਰਿਓਂ ਜਿਹੜਾ ਵਾ ਜਿਹੜੇ ਗਲਤ ਅਨਸਰ ਆ ਉਹਨਾਂ ਨੂੰ ਬਾਹਰ ਕਢਾਇਆ। ਔਰ ਹੁਣ ਇਵੈਂਚੁਅਲੀ ਜਿਹੜਾ ਵਾ ਉਹ ਸਾਰਿਆਂ ਨੂੰ ਜਿਹੜਾ ਵਾ ਇੱਕ ਇੱਕ ਕਰਕੇ ਬੁਲਾ ਰਹੇ ਨੇ, ਉਹਨਾਂ ਤੇ ਪ੍ਰੈਸ਼ਰ ਪਾਇਆ। ਜਿੱਥੇ ਜਿਹੜਾ ਵਾ ਕੰਪਲੇਂਟ ਕਰਦੇ ਆ, ਕੰਪਲੇਂਟ ਵਾਲਾ ਜਿਹੜਾ ਕਮਰਾ, ਉੱਥੇ ਆਪਾਂ ਗਏ, ਉੱਥੋਂ ਦਾ ਅਧਿਕਾਰੀ ਭੱਜ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਚੀਟਿੰਗ ਹੋ ਰਹੀ ਆ। ਬਾਰ-ਬਾਰ ਇਹ ਲੋਕਾਂ ਨੂੰ ਮਿਸਲੀਡ ਕਰ ਰਹੇ ਨੇ, ਬਾਰ-ਬਾਰ ਇਹ ਜਿਹੜਾ ਵਾ ਲੋਕਤੰਤਰ ਦਾ ਘਾਣ ਕਰਦੇ ਪਏ ਨੇ। ਸੋ ਇਦਾਂ ਕੀਤਿਆਂ ਕੁਛ ਨਹੀਂ ਹੋਣਾ। ਸਾਡੇ ਜਿਹੜੇ ਕੈਂਡੀਡੇਟਸ ਆ, ਉਹਨਾਂ ਦੀ ਜਿਹੜੀਆਂ ਵਾ ਫਾਈਲਸ ਅਸੀਂ ਸਬਮਿਟ ਕਰਾਵਾਂਗੇ, ਅਸੈਪਟ ਕਰਵਾਵਾਂਗੇ, ਐ ਡਟ ਕੇ ਚੋਣ ਲੜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਸਾਡੇ ਕੈਂਡੀਡੇਟ ਆ ਸਾਰੇ ਜ਼ਿਲ੍ਹੇ ਚੋਂ, ਚਾਹੇ ਹਲਕਾ ਤਰਨਤਾਰਨ, ਹਲਕਾ ਖਡੂਰ ਸਾਹਿਬ, ਹਲਕਾ ਪੱਟੀ ਜਾਂ ਹਲਕਾ ਖੇਮਕਰਨ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਵੇਖਿਓ ਬੜੀ ਸ਼ਾਨੋ ਸ਼ੌਕਤ ਦੇ ਨਾਲ ਜਿੱਤਦਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।